ਡੱਬੀ ਵਿੱਚ ਲੌਂਗ ਸੰਦੂਰ ਦਾ ਨੀ, ਮੋਰ ਪੈਰਾਂ ਵੱਲ, ਮੋਰ ਪੈਰਾਂ ਵੱਲ ਵੇਖ ਵੇਖ ਝੂਰਦਾ ਨੀ, ਮੋਰ ਪੈਰਾਂ ਵੱਲ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਹਾਡੇ ਸਾਰਿਆਂ ਲਈ ਇੱਕ ਆਪਾਂ ਖੁਸ਼ੀ ਦੀ ਖਬਰ ਲੈ ਕੇ ਆ ਰਹੇ ਹਾਂ ਜੀ। ਇੱਕ ਜ਼ਰੂਰੀ ਸੂਚਨਾ ਵੀ ਹੈ ਤੁਹਾਡੇ ਸਾਰਿਆਂ ਲਈ ਕਿ ਆਪਾਂ ਨਵੰਬਰ ਅੱਠ ਤੋਂ ਲੈ ਕੇ ਨਵੰਬਰ ਪੰਦਰਾਂ ਤੱਕ ਇੱਕ ਵਰਕਸ਼ਾਪ ਜਾਂ ਇੱਕ ਕੈਂਪ ਆਪਾਂ ਲਗਾ ਰਹੇ ਹਾਂ ਜੀ। ਮੇਰੇ ਤੱਕ ਬਹੁਤ ਹੀ ਭੈਣਾਂ ਦੇ ਮੈਸੇਜ ਆਉਂਦੇ ਕਿ ਅਸੀਂ ਲੋਕ ਗੀਤ ਸਿੱਖਣੇ ਆ, ਬੋਲੀਆਂ ਸਿੱਖਣੀਆਂ, ਤਾਂ ਉਸ ਪੂਰੇ ਹਫਤੇ ਦੇ ਵਿੱਚ ਆਪਾਂ ਤੁਹਾਨੂੰ ਲੋਕ ਗੀਤ ਬੋਲੀਆਂ ਸੁਣਾਵਾਂਗੇ। ਜੇ ਮੇਰੀਆਂ ਭੈਣਾਂ ਕੋਈ ਲੋਕ ਗੀਤ ਬੋਲੀਆਂ ਸਿੱਖਣਾ ਚਾਹੁੰਦੀਆਂ ਤਾਂ ਉਹ ਆਪਣੇ ਤੱਕ ਕੰਟੈਕਟ ਕਰ ਸਕਦੇ ਆ। ਆਪਾਂ ਉਹਨਾਂ ਨੂੰ ਲੋਕ ਗੀਤ ਲੋਕ ਬੋਲੀਆਂ ਜ਼ਰੂਰ ਸੁਣਾਵਾਂਗੇ ਵੀ, ਸਿਖਾਵਾਂਗੇ ਵੀ ਜੀ। ਨੰਬਰ ਹੈਗਾ ਜੀ seven eight zero nine six four five one three two, ਸੱਤ ਸੌ ਅੱਸੀ ਨੌ ਸੌ ਚੌਂਹਠ ਇਕਵੰਜਾ ਬੱਤੀ। ਕੋਈ ਵੀ ਲੋਕ ਗੀਤ ਲੋਕ ਬੋਲੀਆਂ ਨੂੰ ਸਿੱਖਣਾ ਚਾਹੁੰਦਾ ਏ ਤਾਂ ਇਸੇ ਹੀ ਨਵੰਬਰ ਅੱਠ ਤੋਂ ਲੈ ਕੇ ਪੰਦਰਾਂ ਤੱਕ ਇੱਕ ਹਫ਼ਤੇ ਦੇ ਵਿੱਚ ਆਪਾਂ ਲੋਕ ਗੀਤਾਂ ਦੀ ਇੱਕ ਵਰਕਸ਼ਾਪ ਲਗਾ ਰਹੇ ਹਾਂ। ਜਿਹੜੇ ਲੋਕ ਗੀਤ ਲੋਕ ਬੋਲੀਆਂ ਸਿੱਖਣ ਦੇ ਚਾਹਵਾਨ ਆ ਜੀ, ਉਹ ਆਪਣੇ ਤੱਕ ਕੰਟੈਕਟ ਕਰ ਸਕਦੇ ਹਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।